ਭਾਰਤ ਅਤੇ ਸਾਊਥ ਅਫਰੀਕਾ ਵਿਚਕਾਰ ਪਹਿਲਾ ਮੁਕਾਬਲਾ ਖੇਡਿਆ ਜਾ ਰਿਹਾ ਹੈ, ਜਿਸ ਦੇ ਵਿੱਚ ਅਰਸ਼ਦੀਪ ਸਿੰਘ ਨੇ ਸ਼ਾਨਦਾਰ ਗੇਂਦਬਾਜ਼ੀ ਕੀਤੀ ਹੈ ਅਤੇ ਪੰਜ ਵਿਕਟਾਂ ਹਾਸਲ ਕੀਤੀਆਂ ਨੇ। ਸਾਊਥ ਅਫਰੀਕਾ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਦਾ ਫੈਸਲਾ ਕੀਤਾ ਸੀ ਅਤੇ ਇੱਕ ਸੌ ਸੋਲਾਂ ਦੌੜਾਂ ਤੇ ਸਾਰੀ ਟੀਮ ਆਊਟ ਹੋ ਗਈ ਹੈ। ਸਤਾਈ ਦਸ਼ਮਲਵ ਤਿੰਨ ਓਵਰ ਹੀ ਪੂਰੀ ਟੀਮ ਖੇਡ ਸਕੀ ਹੈ, ਜਿਸ ਦੇ ਵਿੱਚ ਪੰਜ ਵਿਕਟਾਂ ਅਰਸ਼ਦੀਪ ਸਿੰਘ ਨੂੰ ਹਾਸਲ ਹੋਈਆਂ ਨੇ ਅਤੇ ਅਵੇਸ਼ ਖਾਨ ਨੂੰ ਚਾਰ ਵਿਕਟਾਂ ਮਿਲੀਆਂ ਤੇ ਕੁਲਦੀਪ ਯਾਦਵ ਨੇ ਵੀ ਇੱਕ ਖਿਡਾਰੀ ਆਊਟ ਕੀਤਾ ਹੈ। ਅਰਸ਼ਦੀਪ ਸਿੰਘ ਦਾ ਇਹ ਪਹਿਲਾ ਫਾਈਫਰ ਹੈ। ਅਰਸ਼ਦੀਪ ਸਿੰਘ ਨੇ ਆਪਣਾ ਇਹ ਪਹਿਲਾ ਪੰਜਾ ਸਾਊਥ ਅਫਰੀਕਾ ਦੇ ਖਿਲਾਫ ਹਾਸਲ ਕੀਤਾ ਹੈ। ਦਸ ਓਵਰਾਂ ਦੇ ਵਿੱਚ ਛਿਆਲੀ ਦੌੜਾਂ ਅਰਸ਼ਦੀਪ ਸਿੰਘ ਨੇ ਦਿੱਤੀਆਂ ਅਤੇ ਪੰਜ ਖਿਡਾਰੀ ਆਊਟ ਕੀਤੇ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਚੰਗੀ ਗੇਂਦਬਾਜ਼ੀ ਕੀਤੀ ਗਈ ਹੈ। ਭਾਰਤੀ ਟੀਮ ਨੇ ਇੱਥੇ ਇੱਕ ਸੌ ਸੋਲਾਂ ਦੌੜਾਂ ਤੇ ਆਲ ਆਊਟ ਕਰ ਦਿੱਤਾ ਸਾਊਥ ਅਫਰੀਕਾ ਦੀ ਟੀਮ ਨੂੰ ਅਤੇ ਭਾਰਤੀ ਟੀਮ ਨੂੰ ਇੱਕ ਸੌ ਸਤਾਰਾਂ ਦੌੜਾਂ ਜਿੱਤਣ ਦੇ ਲਈ ਚਾਹੀਦੀਆਂ ਨੇ। ਇਸ ਮੈਚ ਦੇ ਵਿੱਚ ਭਾਰਤੀ ਟੀਮ ਦੇ ਖਿਡਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਕੇ ਐਲ ਰਾਹੁਲ ਕਪਤਾਨ ਨੇ, ਰਿਤੂਰਾਜ ਗਾਇਕਵਾੜ, ਸਾਈ ਸੁਦਰਸ਼ਨ, ਸ਼੍ਰੇਯਸ ਅਈਅਰ, ਤਿਲਕ ਵਰਮਾ, ਸੰਜੂ ਸੈਮਸਨ, ਅਕਸ਼ਰ ਪਟੇਲ, ਅਰਸ਼ਦੀਪ ਸਿੰਘ, ਆਵੇਸ਼ ਖਾਨ ਅਤੇ ਕੁਲਦੀਪ ਯਾਦਵ ਦੇ ਨਾਲ ਮੁਕੇਸ਼ ਕੁਮਾਰ ਇਸ ਟੀਮ ਦੇ ਵਿੱਚ ਖੇਡ ਰਹੇ ਨੇ। ਰੀਜ਼ਾ ਹੈਂਡਰਿਕਸ ਨੇ ਜ਼ੀਰੋ ਦੌੜ ਬਣਾਈ, ਜ਼ੋਰਜੀ ਨੇ ਅਠਾਈ ਦੌੜਾਂ ਬਣਾਈਆਂ, ਵਾਂਡੀਰ ਡੂਸੇਨ ਜ਼ੀਰੋ ਤੇ ਆਊਟ ਹੋਏ, ਐਡਨ ਮਾਰਕਰਮ ਬਾਰਾਂ ਤੇ ਆਊਟ ਹੋਏ, ਹੈਨਰਿਕ ਕਲਾਸਨ ਛੇ ਤੇ ਆਊਟ ਹੋਏ, ਡੇਵਿਡ ਮਿਲਰ ਦੋ ਤੇ, ਵਿਆਨ ਮਲਡਰ ਜ਼ੀਰੋ ਤੇ ਆਊਟ ਹੋਏ, ਫੈਲਕਵਾਇਓ ਨੇ ਤੇਤੀ ਦੌੜਾਂ ਸਭ ਤੋਂ ਜ਼ਿਆਦਾ ਬਣਾਈਆਂ ਨੇ, ਕੇਸ਼ਵ ਮਹਾਰਾਜ ਚਾਰ ਤੇ ਆਊਟ ਹੋਏ ਅਤੇ ਨਾਂਦਰੇ ਬਰਗਰ ਨੇ ਸੱਤ ਦੌੜਾਂ ਬਣਾਈਆਂ। ਤਬਰੇਜ਼ ਸ਼ਮਸ਼ੀ ਅੱਠ ਬਾਲਾਂ ਤੇ ਗਿਆਰਾਂ ਦੌੜਾਂ ਬਣਾ ਕੇ ਨਾਟ ਆਊਟ ਰਹੇ ਨੇ। ਤਾਂ ਇੱਥੇ ਭਾਰਤੀ ਗੇਂਦਬਾਜ਼ਾਂ ਨੇ ਚੰਗੀ ਗੇਂਦਬਾਜ਼ੀ ਕਰਦੇ ਹੋਏ ਇੱਕ ਸੌ ਸੋਲਾਂ ਦੌੜਾਂ ਤੇ ਸਾਰੀ ਟੀਮ ਆਊਟ ਕੀਤੀ ਅਤੇ ਅਰਸ਼ਦੀਪ ਸਿੰਘ ਨੇ ਪੰਜਾ ਜੜ ਦਿੱਤਾ ਹੈ।